ਕੀ ਹਾਲ ਆ ਦੋਸਤੋ? ਲਓ ਜੀ, ਪਹੁੰਚ ਚੁੱਕੀ ਹੈ ਬੱਸ ਵੀ ਸਾਡੀ ਤੇ ਚੱਲ ਰਿਹਾ ਜੋਰਾਂ ਸ਼ੋਰਾਂ ਤੇ ਪ੍ਰੋਗਰਾਮ ਦੀਆਂ ਤਿਆਰੀਆਂ। ਦੇਖੋ ਕਿੱਦਾਂ ਚਹਿਲਾਂ ਪਹਿਲਾਂ ਹੋਈਆਂ ਪਈਆਂ ਤੇ ਬਸ ਤੁਹਾਨੂੰ ਅੱਜ ਸਾਰਾ ਦਿਖਾਵਾਂਗੇ ਆਪਾਂ, ਜਿੰਨਾ ਵੀ ਹੋ ਸਕਿਆ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਜ਼ਿਆਦਾ ਭੀੜ ਹੋਣੀ ਆ ਅੱਜ। ਫਿਰ ਵੀ ਜਿੰਨਾ ਵੀ ਹੋ ਸਕਿਆ ਜ਼ਰੂਰ ਦਿਖਾਵਾਂਗੇ। ਆਜੋ, ਜੁੜੇ ਰਹੋ ਨਾਲ, ਦੇਖਦੇ ਅੱਜ ਸਰਤਾਜ ਜੀ ਨੂੰ। ਜੀ ਸਰਤਾਜ ਸਾਹਿਬ ਦੇ ਫਾਦਰ ਸਾਹਿਬ ਨੇ, ਇਹ ਵੀ ਪਹੁੰਚ ਚੁੱਕੇ ਆ ਗਰਾਊਂਡ 'ਤੇ ਅੱਜ। ਲਓ ਜੀ, ਸਟੇਜ ਬਿਲਕੁਲ ਤਿਆਰ ਬਰ ਤਿਆਰ ਆ ਤੇ ਜਿੱਦਾਂ ਜਿੱਦਾਂ ਟਾਈਮ ਹੁੰਦਾ ਜਾ ਰਿਹਾ, ਰੌਣਕਾਂ ਵਧਦੀਆਂ। ਆਪਣੇ ਵਲੰਟੀਅਰ ਟੀਮ, ਹੈਲੋ ਓਏ ਸਾਰਿਆਂ ਨੂੰ ਹੈਲੋ। ਇਹ ਮੁੰਡੇ ਆ ਸਾਰੇ ਕੰਟਰੋਲ ਕਰੂਗੇ ਆਪਣੇ। ਇਹ ਸਾਰੇ ਮੁੰਡੇ ਆਪਣੇ ਵਲੰਟੀਅਰ, ਇਹਨਾਂ ਨੂੰ ਵਰਦੀਆਂ ਮਿਲ ਗਈਆਂ ਤੇ ਇਹ ਕੰਟਰੋਲ ਕਰੂਗੇ ਸਾਰੀ ਪਬਲਿਕ ਨੂੰ। ਤੇ ਕਿੰਨਾ ਸੋਹਣੇ ਲੱਗਦੇ ਸਾਡੇ ਮੁੰਡੇ, ਦੇਖੋ ਵਾਈਟ ਸ਼ਰਟਾਂ 'ਚ। ਤੇ ਪੂਰਾ ਚੱਲ ਰਿਹਾ ਪ੍ਰੋਗਰਾਮ, ਤਿਆਰੀਆਂ ਜੋਰਾਂ ਸ਼ੋਰਾਂ ਤੇ। ਲਓ ਜੀ, ਸਾਜੀ ਆ ਗਏ ਆ, ਪੂਰੀ ਪਬਲਿਕ ਬਹਿ ਗਈ ਆ ਥੋੜੀ ਆ ਕੇ ਬਸ ਹੌਲੀ ਹੌਲੀ ਲੋਕ ਆ ਰਹੇ ਆ, ਪੂਰਾ ਕਰਾਊਡ ਇਕੱਠਾ ਹੋ ਰਿਹਾ। ਲਓ ਜੀ, ਪੂਰੀ ਪਬਲਿਕ ਦਾ ਰਸ਼ ਪੂਰਾ ਪਿਆ ਹੋਇਆ Bajrawar ਦੇ ਵਿੱਚ, ਅੱਜ ਗਾਹ ਪਾਇਆ ਪਿਆ ਜੀ। ਸਰਤਾਜ ਸਾਹਿਬ ਦਾ ਘਰ ਦੇਖ ਸਕਦੇ ਹੋ ਤੁਸੀਂ, ਪੂਰੀ ਭੀੜ ਉਮੜੀ ਪਈ ਆ। ਭਾਜੀ ਸਰਤਾਜ ਸਾਹਿਬ ਦੇ ਫੈਨ ਸਪੈਸ਼ਲ ਦਿੱਲੀ ਤੋਂ ਆਇਆ ਤੇ ਇੱਕ ਹਾਂਸੀ ਤੋਂ ਭਾਈ ਸਾਹਿਬ ਆਏ ਵਾ। ਇਹ ਕਿਤੇ ਵੀ ਨਹੀਂ ਪ੍ਰੋਗਰਾਮ ਛੱਡਦੇ, ਜਾਣੀ ਜ਼ਰੂਰ ਪਹੁੰਚਦੇ ਆ ਸਰਤਾਜ ਸਾਹਿਬ ਦੇ ਸ਼ੋਅ ਤੇ ਹਰੇਕ ਜਗ੍ਹਾ। ਲਓ ਜੀ, ਪੂਰੇ ਬਾਊਂਸਰ ਵੀ ਆ ਚੁੱਕੇ ਤੇ ਆਪਣੇ ਵਲੰਟੀਅਰਾਂ ਦੀ ਟੀਮ ਵੀ ਪਹੁੰਚ ਚੁੱਕੀ ਆ।
ਤੂੰ ਪੁੱਤ ਵਿੱਚ ਨਹੀਂ ਆਉਣਾ ਹੈਗਾ, ਤੂੰ ਬਾਹਰ ਚੱਲ। ਜਵਾਕ ਨਾ ਕੋਈ ਵਿੱਚ ਹੋਵੇ ਵੀਰੇ, ਤੁਹਾਡੇ ਤੇ ਕੋਈ ਜਵਾਕ ਨਾ ਹੋਵੇ ਪੁੱਤ।
ਹਾਂ, ਇੱਧਰ ਨੂੰ ਚੱਲਣ ਦਿਓ।
ਆਓ ਜੀ, ਆਓ। ਲੋ ਜੀ, Bajrawar ਪੂਰੀਆਂ ਰੌਣਕਾਂ ਰੌਣਕਾਂ, ਸਰਤਾਜ ਜੀ ਦੀ ਵੇਟ ਹੋ ਰਹੀ ਆ ਮੋੜ ਦੇ ਉੱਤੇ ਤੇ ਰੱਥ ਤੇ ਇੱਥੋਂ ਲੈ ਕੇ ਜਾਣਗੇ ਇਹਨਾਂ ਨੂੰ। ਮੁੰਡੇ ਸਾਡੇ ਪੂਰੇ ਐਨ ਛਾਤੀਆਂ ਚੌੜੀਆਂ ਕਰਕੇ ਖੜੇ ਆ। ਹਾਂਜੀ ਹਾਂਜੀ। ਆਰਾਮ ਨਾਲ ਜੀ, ਆਰਾਮ ਨਾਲ।
ਵਿਕਾਸ।
ਲੋ ਜੀ, ਸਰਤਾਜ ਸਾਹਿਬ ਪਿੰਡ ਪਹੁੰਚ ਚੁੱਕੇ ਆ।
ਭਾਜੀ, 2 ਮਿੰਟ, 2 ਮਿੰਟ, 2 ਮਿੰਟ। 2 ਮਿੰਟ ਭਾਜੀ, ਅੱਗੇ ਰੱਖੋ ਯਾਰ।
ਚਲੋ, ਚਲੋ, ਚਲੋ ਭਾਜੀ, ਚਲੋ, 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 ਚਲੋ।
ਚਲੋ, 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 ਚਲੋ।
ਚਲੋ, ਚਲੋ, ਚਲੋ ਭਾਜੀ।
ਚਲੋ।
ਲਓ ਜੀ, ਨਿੱਘੀ ਐਂਟਰੀ ਹੋ ਗਈ ਡਾ. ਸਤਿੰਦਰ ਸਰਤਾਜ ਜੀ ਦੀ ਪਿੰਡ Bajrawar ਵਿੱਚ। ਡਾਕਟਰ ਸਾਹਿਬ ਦੀ ਸਵਾਰੀ ਆਪਣੇ ਘਰ ਦੇ ਮੂਹਰੇ ਪਹੁੰਚ ਚੁੱਕੀ ਆ। ਇਹ ਸਾਹਮਣੇ ਉਹਨਾਂ ਦਾ ਘਰ ਆ ਜੀ। ਪਿੱਛੇ ਭਾਈ ਯਾਰ, ਉਹ ਵੀਰੇ।
ਹੋ ਜਾਣਾ ਹੈ। ਸੋ ਇਸ ਕਰਕੇ ਸਾਰੇ ਬੈਠਣ ਦੀ ਕਿਰਪਾਲਤਾ ਕਰੋ। ਔਰ ਉਨੀ ਦੇਰ ਇੱਕ ਛੋਟਾ ਜਿਹਾ ਪਿਆਰ, ਛੋਟੀ ਜਿਹੀ ਮੁਹੱਬਤ ਦੇਖ ਲੈਨੇ ਆ, ਕਿਉਂਕਿ ਸਾਡੀਆਂ, ਅੱਛਾ, ਉਹ ਭੈਣਾਂ ਇੱਕ ਵਾਰੀ ਤਾੜੀਆਂ ਵਜਾਉਣਗੀਆਂ ਜਿਹੜੀਆਂ ਆਪਣੀਆਂ ਸੱਸਾਂ ਨੂੰ ਮਾਵਾਂ ਵਰਗਾ ਪਿਆਰ ਕਰਦੀਆਂ। ਦੇਖੀਏ ਕਿੰਨੀਆਂ ਦਾ। ਨਹੀਂ ਡਰਦੇ ਉਹ ਤਾੜੀਆਂ ਵਜਾਓ।
ਸਾਰੇ ਡਰਦੇ ਆ, ਬਹੁਤ ਘੱਟ ਵਾ ਜੀ।
ਲਓ ਜੀ, ਇਹ ਕੁਆਰੇ ਬੰਦਿਆਂ ਨੇ ਸਭ ਤੋਂ ਵੱਧ ਤਾੜੀ ਮਾਰੀ ਹੈ।
ਲੋ ਜੀ, ਚੇਲਾ ਬੱਲਾ ਪੂਰੀਆਂ ਹੋਈਆਂ ਪਈਆਂ ਨੇ।
ਕਿਉਂ ਤੁਹਾਡੀ ਬੇਟੀ ਦਾ ਕਹਿੰਦੇ ਪੁੱਤਰ ਇੱਧਰ ਤਾਂ ਅਸੀਂ ਸਾਰੇ ਜਣੇ ਉਹਨੂੰ ਲਵਜੀਤ ਕਹਿੰਦੇ ਸੀ, ਪਰ ਉੱਧਰ ਜਾ ਕੇ ਉਹਨੇ ਨਾਂ ਬਦਲ ਲਿਆ।
ਆ ਗਿਆ, ਆ ਗਿਆ, ਆ ਗਿਆ।
ਮੈਂ ਕਿਹਾ ਜੀ ਹੁਣ ਕੀ ਨਾਂ ਰੱਖ ਲਿਆ? ਲੂਚੀ। ਮੈਂ ਕਿਹਾ ਫਿੱਟੇ ਮੂੰਹ ਤੁਹਾਡੇ, ਸਾਡੇ ਪਿੰਡ ਦੇ ਵਿੱਚ ਕਿਹਨੂੰ ਪਤਾ ਲੱਗਣਾ ਲੂਚੀ ਦਾ? ਉੱਥੇ ਤੇ ਮੈਂ ਕਿਹਾ ਲੋਕਾਂ ਨੇ ਲੁੱਚੀ ਲੁੱਚੀ ਕਹਿੰਦੇ ਰਹਿਣਾ, ਮੇਰੀ ਤਾਂ ਬੇਇੱਜ਼ਤੀ ਹੋ ਗਈ। ਮੈਂ ਕਿਹਾ ਮੈਂ ਤੇ ਘਰੋਂ ਨਿਕਲਣ ਲੱਗਾ ਨਹੀਂ ਰਹਿਣਾ। ਅੱਜ ਜਦੋਂ ਘਰ ਦੇ ਵਿੱਚੋਂ ਬਾਹਰ ਪੈਰ ਪੱਟਣਾ ਤੇ ਚਾਰ ਪੰਜ ਜਿਹੜੇ ਸੱਥਾਂ 'ਚ ਬੁੜੇ।
ਜੇ ਉਹ ਅੱਖਰਾਂ ਨਾਲ ਸਾਂਝ ਪਾ ਲਵੇ ਤੇ ਸ਼ਾਇਰ ਬਣ ਜਾਵੇ।
ਮੈਂ ਨਹੀਂ ਬਣਨਾ ਸ਼ਾਇਰ।
ਹੁਣ ਤਾਂ ਸ਼ਾਇਰੀ ਦਾ ਸ਼ੀਲਾ ਜਲ ਗਿਆ, ਇਹਨੂੰ ਬੁਝਾਉਣਾ ਤੇਰੇ ਮੇਰੇ ਵੱਸ ਕਿੱਥੇ।
ਕੁਦਰਤਨ ਆਪਾਂ ਮਿਲੇ ਤੇ ਵਿਛੜੇ, ਕੁਦਰਤਨ ਫਿਰ ਵੀ ਮਿਲਾਂਗੇ ਮਹਿਰਮਾ। ਜਿਸ ਜਗ੍ਹਾ ਤੇ ਖਵਾਹਿਸ਼ਾਂ ਖਿੜੀਆਂ ਕਦੇ, ਮੁੜ ਕਦੇ ਬੈਠਾਂਗੇ ਆਪਾਂ ਉਸ ਥਾਂ।
ਹਾਂ ਬੇਟਾ, ਤੈਨੂੰ
ਬਈ ਤਾੜੀਆਂ ਤੇ ਤੁਹਾਡਾ ਜੋਸ਼ ਜਿਹੜਾ ਬੜਾ ਮੈਨੂੰ ਘੱਟ ਲੱਗਾ। ਇੱਕ ਵਾਰੀ ਜੀ ਔਰ ਸਾਡੇ ਸਹੋਤਾ ਸਾਹਿਬ ਸੋ ਦੱਸ ਕੇ ਗਏ ਸੀ, ਸੋ ਉਹਨਾਂ ਵੱਲੋਂ ਸੋ ਸਹੋਤਾ ਗਰੁੱਪ ਆਫ ਇੰਡਸਟਰੀ, ਸੋ ਉਹਨਾਂ ਵੱਲੋਂ ਏਜੀ ਸਟਾਰ ਸਿਨੇਮਾਜ਼ ਸੋ ਵੀ ਸੋ ਬਣਾਈ ਗਈ ਹੈ। ਤੇ ਮੈਂ ਪਿੱਛੇ ਸ਼ੁਕਰਗੁਜ਼ਾਰ ਹਾਂ ਸੰਜੀਵ ਜੀ ਔਰ ਹੋਰ ਵੀ ਸਾਡੇ ਔਰ ਇਸ ਪਿੰਡ ਦੇ ਮਾਣਯੋਗ ਸਾਡੇ ਸਰਪੰਚ ਸਾਹਿਬਾਂ, ਉਹਨਾਂ ਦੇ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਸਾਡੇ ਦਰਮਿਆਨ ਸਾਡੇ ਮਾਣਯੋਗ ਰਿਸਪੈਕਟਡ ਸੋ ਡੀਸੀ ਮੈਮ ਸੋ ਪਹੁੰਚੇ ਨੇ। ਦੇ ਝੰਡੇ ਜਿਹੜੇ ਆ ਸੋ ਬੁਲੰਦ ਕੀਤੇ ਹੋਏ ਆ। ਔਰ ਸਾਡੇ ਮੈਂ ਇੱਕ ਵਾਰ ਫੇਰ ਜਿਹੜੇ ਲਾਗੇ ਥੀਏਟਰ ਪੈਂਦੇ ਨੇ ਉੱਥੇ 20% ਦੀ ਆਫ ਹੈ ਬਈ। ਸੋ ਜਿੱਥੇ ਇਹ ਟਿਕਟਾਂ ਦੇ ਉੱਤੇ ਆ, ਉੱਥੇ ਹੀ ਫੂਡ ਦੇ ਉੱਤੇ ਵੀ।